ਲਗਾ ਦਿੱਤੇ ਗਏ ਨੇ। ਕਿਰਪਾ ਕਰਕੇ ਯਾਤਰੀ ਧਿਆਨ ਦੇਣ, ਇੱਕ ਬੱਸ 'ਚ ਸੀਟਾਂ ਅਨੁਸਾਰ ਹੀ ਸਵਾਰੀਆਂ ਬੈਠਣ ਜੀ। ਸੀਟਾਂ ਤੋਂ ਵੱਧ ਸਵਾਰੀਆਂ ਦਾ ਬੈਠਣਾ ਅਤੇ ਖੜਨਾ ਗੈਰ ਕਾਨੂੰਨੀ ਹੈ। ਅ, ਸੀਟਾਂ ਦੇ ਅਨੁਸਾਰ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ। ਅ, ਬੱਸ ਦੇ ਵਿੱਚ ਫਾਲਤੂ ਸਵਾਰੀ ਜਿਹੜੀ ਆ ਉਹ ਨਹੀਂ ਬਿਠਾਈ ਜਾਵੇਗੀ।
ਇਹ ਜੀ ਸਵਾਰੀ ਓਵਰਲੋਡ ਹੋਣ ਕਰਕੇ ਨੁਕਸਾਨ ਵੀ ਹੋ ਸਕਦਾ ਹੈ ਜੀ। ਕੋਈ ਸਵਾਰੀ ਡਿੱਗ ਜਾਂਦੀ ਹੈ ਜੀ, ਫਿਰ ਉਹਦਾ ਹਰਜਾਨਾ ਵੀ ਸਾਨੂੰ ਭਰਨਾ ਪੈਂਦਾ ਜੀ ਸਵਾਰੀ ਤੇ ਕਿਸੇ ਦੇ।
ਕਾਨੂੰਨ ਸਹੀ ਹੈ ਜੀ। ਸੀਟਾਂ ਜਿੰਨੀਆਂ ਚਾਹੀਦੀਆਂ ਉਨੀਆਂ ਚਾਹੀਦੀਆਂ, ਬਰਾਬਰ ਚਾਹੀਦੀ ਸਵਾਰੀ, ਠੀਕ ਹੈ।
ਹਿੱਟ ਐਂਡ ਰਨ ਜੋ ਕਾਨੂੰਨ ਬਣਾਇਆ ਗਿਆ ਵਾ, ਉਸ ਦੇ ਖਿਲਾਫ ਦੇਸ਼ ਭਰ ਦੇ ਡਰਾਈਵਰ ਜਿਹੜੇ ਨੇ ਵਿਰੋਧ ਕਰ ਰਹੇ ਨੇ। ਪੰਜਾਬ ਦੇ ਜਿਹੜੇ ਟਰਾਂਸਪੋਰਟਰ ਨੇ, ਜਿਹੜੇ ਬੱਸਾਂ ਚਲਾਉਂਦੇ ਨੇ, ਉਹਨਾਂ ਵੱਲੋਂ ਵੀ ਇੱਕ ਅਨੋਖੇ ਢੰਗ ਦੇ ਨਾਲ ਵਿਰੋਧ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਬੱਸਾਂ ਦੇ ਉੱਤੇ ਸਟਿੱਕਰ ਲਗਾ ਦਿੱਤੇ ਗਏ ਨੇ। ਕਿਰਪਾ ਕਰਕੇ ਯਾਤਰੀ ਧਿਆਨ ਦੇਣ, ਇੱਕ ਬੱਸ 'ਚ ਸੀਟਾਂ ਅਨੁਸਾਰ ਹੀ ਸਵਾਰੀਆਂ ਬੈਠਣ ਜੀ। ਸੀਟਾਂ ਤੋਂ ਵੱਧ ਸਵਾਰੀਆਂ ਦਾ ਬੈਠਣਾ ਅਤੇ ਖੜਨਾ ਗੈਰ ਕਾਨੂੰਨੀ ਹੈ। ਸੋ ਇਹ ਸਟਿੱਕਰ ਜਿਹੜੇ ਨੇ ਪੀਆਰਟੀਸੀ ਦੀ ਬੱਸਾਂ ਦੇ ਉੱਤੇ ਲੱਗੇ ਨਜ਼ਰ ਆ ਰਹੇ ਨੇ ਔਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੱਸ ਦੇ ਵਿੱਚ ਜਿੰਨੀਆਂ ਸੀਟਾਂ ਨੇ ਅ, ਓਨੀ ਹੀ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਬਿਠਾਈਆਂ ਜਾਣਗੀਆਂ। ਅੰਦਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਅੰਦਰ ਸਵਾਰੀਆਂ ਬੈਠੀਆਂ ਹੋਈਆਂ ਨੇ। ਅ, ਸੀਟਾਂ ਦੇ ਅਨੁਸਾਰ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ। ਅ, ਬੱਸ ਦੇ ਵਿੱਚ ਫਾਲਤੂ ਸਵਾਰੀ ਜਿਹੜੀ ਆ ਉਹ ਨਹੀਂ ਬਿਠਾਈ ਜਾਵੇਗੀ, ਯਾਨੀ ਕਿ ਕੋਈ ਵੀ ਸਵਾਰੀ ਇਸ ਬੱਸ ਦੇ ਵਿੱਚ ਖੜ ਕੇ ਨਹੀਂ ਜਾਵੇਗੀ। ਅਕਸਰ ਦੇਖਿਆ ਜਾਂਦਾ ਕਿ ਬੱਸਾਂ ਦੇ ਵਿੱਚ ਸਵਾਰੀਆਂ ਖੜੀਆਂ ਜਾਂਦੀਆਂ ਨੇ, ਪਰ ਹੁਣ ਡਰਾਈਵਰਾਂ ਵੱਲੋਂ ਇਹ ਸਟਿੱਕਰ ਲਾ ਦਿੱਤੇ ਗਏ ਨੇ ਔਰ ਕਿਹਾ ਗਿਆ ਹੈ ਕਿ ਬੱਸ ਦੇ ਵਿੱਚ ਜਿੰਨੀਆਂ ਸੀਟਾਂ ਨੇ ਉਨੀਆਂ ਹੀ ਸਵਾਰੀਆਂ ਜਿਹੜੀਆਂ ਬੈਠਣਗੀਆਂ। ਸੋ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਅ, ਟਰਾਂਸਪੋਰਟ ਨੇ ਅਧਿਕਾਰੀ ਨੇ, ਜੋ ਡਰਾਈਵਰ ਨੇ। ਅ, ਸਰ, ਸੀਟਾਂ ਦੇ ਅਨੁਸਾਰ ਹੀ ਜਿੰਨੀਆਂ ਸਵਾਰੀਆਂ ਉਨੀਆਂ ਬਿਠਾਣਗੀਆਂ, ਇਹ ਸਟਿੱਕਰ ਲਗਾ ਦਿੱਤੇ ਨੇ ਰੋਡਵੇਜ਼ ਬੱਸਾਂ ਤੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਜੀ ਸਵਾਰੀ ਓਵਰਲੋਡ ਹੋਣ ਕਰਕੇ ਨੁਕਸਾਨ ਵੀ ਹੋ ਸਕਦਾ ਹੈ ਜੀ। ਕੋਈ ਸਵਾਰੀ ਡਿੱਗ ਜਾਂਦੀ ਹੈ ਜੀ, ਫਿਰ ਉਹਦਾ ਹਰਜਾਨਾ ਵੀ ਸਾਨੂੰ ਭਰਨਾ ਪੈਂਦਾ ਜੀ। ਸਵਾਰੀ ਤੇ ਕਿਸੇ ਦੇ ਸੱਟ ਫੇਟ ਲੱਗ ਜੇ ਕਿਸੇ ਦੇ, ਉਸ ਕਰਕੇ ਸਾਨੂੰ ਸਾਰਾ ਹਰਜਾਨਾ ਸਾਨੂੰ ਹੀ ਭਰਨਾ ਪੈਂਦਾ ਜੀ।
ਹਿੱਟ ਐਂਡ ਰਨ ਜੋ ਕਾਨੂੰਨ ਬਣਾਇਆ ਗਿਆ, ਉਸ ਦਾ ਵਿਰੋਧ ਵੀ ਤੁਸੀਂ ਕਰ ਰਹੇ ਹੋ ਨਾਲ?
ਹਾਂਜੀ।
ਕਿੰਨੀਆਂ ਕੁ ਸਵਾਰੀਆਂ ਅਕਸਰ ਬੱਸ ਦੇ ਵਿੱਚ ਬੈਠ ਜਾਂਦੀਆਂ ਸੀ?
ਸਰ, ਬਵੰਜਾ ਸੀਟਡ ਗੱਡੀ ਹੈ ਜੀ, ਅਸੀਂ ਬਵੰਜਾ ਸਵਾਰੀਆਂ ਲੈ ਕੇ ਜਾਵਾਂਗੇ।
ਪਹਿਲਾਂ ਬੱਸਾਂ ਦੇ ਵਿੱਚ ਭੀੜ ਹੋ ਜਾਂਦੀ ਸੀ ਬੱਸਾਂ ਦੇ ਉੱਤੇ।
ਜੀ, ਪਹਿਲਾਂ ਸਰ ਸੌ ਪਲੱਸ ਸਵਾਰੀ ਵੀ ਹੋ ਜਾਂਦੀ ਹੈ ਜੀ ਗੱਡੀ ਦੇ ਅੰਦਰ ਜੀ।
ਮਤਲਬ ਹੁਣ ਤੁਸੀਂ ਇਹ ਸਵਾਰੀ ਫਾਲਤੂ ਨਹੀਂ ਬਿਠਾਓਗੇ?
ਨਹੀਂ ਸਰ, ਅਸੀਂ ਬਵੰਜਾ ਸੀਟਰ ਗੱਡੀ ਹੈ ਜੀ, ਬਵੰਜਾ ਸਵਾਰੀਆਂ ਲੈ ਕੇ ਜਾਵਾਂਗੇ।
ਸੋ ਬਿਲਕੁਲ ਜਿਵੇਂ ਕਿ ਕਹਿ ਰਹੇ ਨੇ ਕਿ ਬਵੰਜਾ ਸੀਟਰ ਗੱਡੀ ਆ ਤੇ ਬਵੰਜਾ ਸਵਾਰੀਆਂ ਹੀ ਬੈਠਣਗੀਆਂ। ਅੰਦਰ ਤਸਵੀਰਾਂ ਨਾਲ ਦੇਖ ਸਕਦੇ ਹੋ, ਯਾਤਰੀ ਜਿਹੜੇ ਬੈਠ ਰਹੇ ਨੇ। ਅਸੀਂ ਅ, ਯਾਤਰੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਾਲ ਦੀ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਦੇਵਾਂਗੇ। ਸੋ ਇਹ ਜਿੰਨੀਆਂ ਪੀਆਰਟੀਸੀ ਦੀ ਬੱਸਾਂ ਨੇ, ਰੋਡਵੇਜ਼ ਦੀਆਂ ਬੱਸਾਂ ਨੇ, ਅ, ਉਹਨਾਂ ਦੇ ਉੱਤੇ ਹੀ ਇਹ ਸਟਿੱਕਰ ਲੱਗੇ ਨਜ਼ਰ ਆ ਰਹੇ ਨੇ ਔਰ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿੰਨੀਆਂ ਸੀਟਾਂ ਨੇ ਓਨੀਆਂ ਹੀ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ, ਅ, ਜੋ ਬੱਸਾਂ ਨੇ, ਅ, ਜਿਨ੍ਹਾਂ ਦੇ ਵਿੱਚ ਜੋ ਸੀਟਾਂ ਜਿੰਨੀਆਂ ਬੱਸਾਂ ਦੇ ਵਿੱਚ ਨੇ, ਓਨੀਆਂ ਹੀ ਸਵਾਰੀਆਂ ਬੈਠਣ ਦੀ ਜਿਹੜੀ ਆ ਇਜਾਜ਼ਤ ਅ, ਜਿਹੜੀ ਆ ਡਰਾਈਵਰਾਂ ਵੱਲੋਂ ਦਿੱਤੀ ਗਈ ਹੈ। ਉਹ ਬਾਹਰ ਸਟਿੱਕਰ ਵੀ ਲਗਾਏ ਗਏ ਨੇ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਅ, ਡਰਾਈਵਰਾਂ ਨੇ ਐਲਾਨ ਕਰ ਦਿੱਤਾ ਕਿ ਬੱਸਾਂ ਦੇ ਵਿੱਚ ਜਿੰਨੀਆਂ ਸੀਟਾਂ ਹੋਣਗੀਆਂ ਓਨੀਆਂ ਸਵਾਰੀਆਂ ਬੈਠਣਗੀਆਂ, ਫਾਲਤੂ ਸਵਾਰੀ ਨਹੀਂ ਬਿਠਾਵਾਂਗੇ। ਕੀ ਕਹਿਣਾ ਚਾਹੋਗੇ?
ਕਾਨੂੰਨ ਸਹੀ ਹੈ ਜੀ, ਸੀਟਾਂ ਜਿੰਨੀਆਂ ਚਾਹੀਦੀਆਂ ਉਨੇ ਚਾਹੀਦੇ, ਬਰਾਬਰ ਚਾਹੀਦੀ ਸਵਾਰੀ, ਠੀਕ ਹੈ। ਹੂੰ, ਹਾਂ।
ਤਾਂ ਬਿਲਕੁਲ ਅ, ਲੋਕ ਜਿਵੇਂ ਕਿ ਕਹਿ ਰਹੇ ਨੇ ਕਿ ਅ, ਅਸੀਂ ਇਸ ਦੇ ਹੱਕ ਦੇ ਵਿੱਚ ਹੈਗੇ ਆ। ਅ, ਨਾਲ ਦੀ ਨਾਲ ਲੋਕ ਜਿਹੜੇ ਨੇ ਅ, ਉਹ ਅ, ਡਰਾਈਵਰਾਂ ਦੀ ਵੀ ਸਪੋਰਟ ਕਰਦੇ ਨਜ਼ਰ ਆਉਂਦੇ ਨੇ। ਸੋ ਇਹ ਤਸਵੀਰਾਂ ਨਾਲ ਦੀ ਨਾਲ ਅਸੀਂ ਅ, ਜੋ ਨੇ ਅ, ਰੋਡਵੇਜ ਬੱਸਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਤੇ ਇਹ ਸਟਿੱਕਰ ਜੋ ਲਗਾਏ ਗਏ ਨੇ ਅ, ਔਰ ਕਿਹਾ ਗਿਆ ਹੈ ਕਿ ਅ, ਬੱਸਾਂ ਦੇ ਵਿੱਚ ਜੋ ਸੀਟਾਂ ਨੇ, ਜਿੰਨੀਆਂ ਵੀ ਸੀਟਾਂ ਹੋਣਗੀਆਂ ਉਨੀਆਂ ਹੀ ਸਵਾਰੀਆਂ ਜਿਹੜੀਆਂ ਬੱਸਾਂ ਦੇ ਵਿੱਚ ਅ, ਬਿਠਾਈਆਂ ਜਾਣਗੀਆਂ। ਹਿੱਟ ਐਂਡ ਰਨ ਕਾਨੂੰਨ ਜੋ ਬਣਾਇਆ ਗਿਆ ਵਾ, ਉਸ ਦੇ ਖਿਲਾਫ ਜਿਹੜੇ ਨੇ ਦੇਸ਼ ਭਰ ਦੇ ਜੋ ਡਰਾਈਵਰ ਨੇ ਉਹ ਉਤਰੇ ਹੋਏ ਨੇ। ਸੋਲਾਂ ਫਰਵਰੀ ਨੂੰ ਹੜਤਾਲ ਦਾ ਐਲਾਨ ਵੀ ਕੀਤਾ ਗਿਆ ਵਾ। ਸੋ ਇਹ ਦੇਖ ਸਕਦੇ ਹੋ ਬੱਸਾਂ ਦੇ ਵਿੱਚ ਜੋ ਸਵਾਰੀਆਂ ਚੜ੍ਹ ਰਹੀਆਂ ਨੇ ਔਰ ਕਿਹਾ ਵੀ ਜਾ ਰਿਹਾ ਕਿ ਬੱਸ ਦੇ ਵਿੱਚ ਜੇ ਤਾਂ ਸੀਟ ਹੈਗੀ ਹੈ ਤਾਂ ਬੈਠੋ, ਨਹੀਂ ਤਾਂ ਫਾਲਤੂ ਸਵਾਰੀ ਜਿਹੜੀ ਆ ਉਹ ਨਹੀਂ ਬੈਠਣ ਦਿੱਤੀ ਜਾਵੇਗੀ। ਸੋ ਸਵਾਰੀਆਂ ਨੂੰ ਹੁਣ ਦਿੱਕਤ ਆਵੇਗੀ ਜੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ, ਕਿਉਂਕਿ ਇਹਨਾਂ ਬੱਸਾਂ ਦੇ ਵਿੱਚ ਅ, ਜੋ ਜ਼ਿਆਦਾਤਰ ਯਾਤਰੀ ਨੇ ਉਹ ਫ੍ਰੀ ਸਫ਼ਰ ਕਰਦੇ ਨੇ, ਕਿਉਂਕਿ ਆਧਾਰ ਕਾਰਡ ਤੇ ਮਹਿਲਾਵਾਂ ਨੂੰ ਫ੍ਰੀ ਸਫ਼ਰ ਹੈਗਾ ਵਾ ਔਰ ਜਿੰਨਾ ਸਫ਼ਰ ਇਹਨਾਂ ਬੱਸਾਂ ਦੇ ਵਿੱਚ ਫ੍ਰੀ ਹੁੰਦਾ ਵਾ। ਉਸ ਤੋਂ ਬਾਅਦ ਡਰਾਈਵਰ ਜਿਹੜੇ ਨੇ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਬੱਸਾਂ ਦੇ ਵਿੱਚ ਜੋ ਸੀਟਾਂ ਹੋਣਗੀਆਂ, ਜਿੰਨੀਆਂ ਸੀਟਾਂ ਹੋਣਗੀਆਂ ਉਨੀਆਂ ਹੀ ਸਵਾਰੀਆਂ ਜਿਹੜੀਆਂ ਬੈਠਣ ਦਿੱਤੀ ਜਾਣਗੀਆਂ, ਅ, ਫਾਲਤੂ ਸਵਾਰੀ ਜਿਹੜੀ ਬੱਸ ਦੇ ਵਿੱਚ ਨਹੀਂ ਚੜ੍ਹਨ ਦਿੱਤੀ ਜਾਏਗੀ। ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਬੱਸ ਦੇ ਵਿੱਚ ਫਾਲਤੂ ਜਿਹੜੀ ਅ, ਸਵਾਰੀ ਹੋਣ ਦੇ ਕਾਰਨ ਵੱਡਾ ਨੁਕਸਾਨ ਹੋ ਜਾਂਦਾ ਵਾ। ਅ, ਜਿਹੜੀਆਂ ਖਿੜਕੀਆਂ ਨੇ ਉਹਨਾਂ ਤੇ ਸਵਾਰੀਆਂ ਲਮਕ ਜਾਂਦੀਆਂ ਨੇ, ਜੋ ਦਰਵਾਜ਼ੇ ਨੇ ਉਹਨਾਂ ਤੇ ਸਵਾਰੀਆਂ ਲਮਕ ਜਾਂਦੀਆਂ ਨੇ, ਉਹ ਡਿੱਗਣ ਦਾ ਖਤਰਾ ਹੁੰਦਾ ਵਾ, ਜਿਸ ਤੋਂ ਬਾਅਦ ਅ, ਡਰਾਈਵਰਾਂ ਦੇ ਖਿਲਾਫ ਜਿਹੜੇ ਨੇ ਕਾਰਵਾਈ ਹੋ ਜਾਂਦੀ ਆ। ਸੋ ਇਸ ਦੇ ਵਿਰੋਧ ਦੇ ਵਿੱਚ ਡਰਾਈਵਰਾਂ ਵੱਲੋਂ ਇਹ ਬੱਸਾਂ ਤੇ ਸਟਿੱਕਰ ਲਾ ਕੇ ਅ, ਐਲਾਨ ਕਰ ਦਿੱਤਾ ਕਿ ਬੱਸ ਦੇ ਵਿੱਚ ਜਿੰਨੀਆਂ ਵੀ ਸੀਟਾਂ ਨੇ, ਚਾਹੇ ਬਵੰਜਾ ਸੀਟਰ ਬੱਸ ਆ ਤੇ ਬਵੰਜਾ ਹੀ ਸਵਾਰੀਆਂ ਬੈਠਣ ਦਿੱਤੀਆਂ ਜਾਣਗੀਆਂ, ਫਾਲਤੂ ਸਵਾਰੀ ਜਿਹੜੀ ਆ ਬੱਸ ਦੇ ਵਿੱਚ ਨਹੀਂ ਲਾਣ ਦਿੱਤੀ ਜਾਵੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦ, Jagbani ਟੀਵੀ, ਲੁਧਿਆਣਾ।